ਤੁਹਾਡੇ ਕੋਲੇ ਗਿਆਨ ਆ ਗਿਆ, ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਕਿਵੇਂ ਲੋਕਾਂ ਨੂੰ ਲੁੱਟਣਾ ਹੈ। ਪਤਾ ਲੱਗ ਗਿਆ ਇਹ ਗੱਲ ਦਾ, ਤੁਹਾਨੂੰ ਪਤਾ ਲੱਗ ਗਿਆ ਇਸ ਗੱਲ ਦਾ। ਹੁਣ ਪਾਰਸ ਦਾ ਕਹਿਣ ਦਾ ਭਾਵ ਸੀ, ਤੁਸੀਂ ਆਪਦੇ ਅੱਡੇ ਤੇ ਬਹਿ ਕੇ ਜੁੱਤੀਆਂ ਨਾ ਗੰਢੋ, ਤੁਸੀਂ ਜੁੱਤੀਆਂ ਨਾ ਗੰਢੋ ਉਹਨਾਂ ਨੂੰ। ਤੁਸੀਂ ਕੀ ਕਰੋ, ਜੁੱਤੀਆਂ ਦੀ ਥਾਂ ਤੇ ਬਾਬੇ ਬਣ ਕੇ ਬਹਿ ਜਾਓ। ਦੇਖੋ, ਪ੍ਰਚਾਰਕ ਹੁੰਦਾ ਇੱਕ, ਇੱਕ ਬਾਬਾ ਹੁੰਦਾ। ਬਾਬੇ ਤੇ ਪ੍ਰਚਾਰਕ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਕਿ ਪ੍ਰਚਾਰਕ ਨੇ ਕੁਝ ਗਿਆਨ ਵੰਡ ਕੇ ਜਾਣਾ ਹੁੰਦਾ, ਉਹਦਾ ਇਹ ਕੰਮ ਹੈ। ਬਾਬੇ ਦਾ ਕੰਮ ਕੀ ਹੈ? ਹੱਥ ਕੀਤਾ, ਉਹ ਕਹਿੰਦਾ ਵੀ ਬਸ ਤੇਰਾ ਕੰਮ ਸਰ ਗਿਆ, ਠੀਕ ਹੋ ਗਿਆ। ਉਹ ਕਹਿੰਦੇ ਵੀ ਬਾਬਾ ਬਣ ਕੇ ਬੈਠੋ, ਬਾਬਾ ਬਣ ਕੇ। ਤੇ ਬਾਹਮਣ ਕਹਿੰਦਾ ਹੈ ਕਿ ਤੁਸੀਂ ਧਰਮ ਨੂੰ ਧੰਦਾ ਬਣਾ ਲਓ, ਤੁਸੀਂ ਧਰਮ ਨੂੰ ਧੰਦਾ ਬਣਾ ਲਓ। ਤੇ ਬਾਪੂ ਸਾਡਾ ਕਹਿੰਦਾ ਕਿ ਸਿੱਧਾ ਹੋ ਕੇ ਆਪਣੇ ਘਰ ਨੂੰ ਤੁਰ ਜਾ, ਮੈਂ ਧਰਮ ਨੂੰ ਧੰਦਾ ਨਹੀਂ, ਧੰਦੇ ਨੂੰ ਧਰਮ ਬਣਾਉਂ, ਮੈਂ ਧੰਦੇ ਨੂੰ ਧਰਮ ਬਣਾਵਾਂ। ਤੇ ਸਾਨੂੰ ਧਰਮ ਧਰਮ ਹੀ ਸਿਖਾਇਆ ਨਾ ਬਾਬਾ ਰਵਿਦਾਸ ਸਾਹਿਬ ਨੇ।